ਪਬਲਿਕ ਡੈਮੋਕ੍ਰੈਟਿਕ ਫਰੰਟ ਦੀ ਇੱਕ ਅਹਿਮ ਮੀਟਿੰਗ ਚੇਅਰਮੈਨ ਸਰੂਪ ਸਿੰਘ ਖਲਵਾੜਾ ਦੀ ਅਗਵਾਈ ਵਿੱਚ ਸਥਾਨਕ ਰਿਜ਼ੋਰਟ ਵਿਖੇ ਹੋਈ। ਇਸ ਮੌਕੇ ਜਿੱਥੇ ਫਰੰਟ ਦੇ ਵਰਕਰਾਂ ਵਿੱਚ ਅਹਿਮ ਵਿਚਾਰਾਂ ਹੋਈਆਂ, ਉੱਥੇ ਹੀ ਫਰੰਟ ਵੱਲੋਂ ਕੁਝ ਨਿਯੁਕਤੀਆਂ ਵੀ ਕੀਤੀਆਂ ਗਈਆਂ, ਜਿਸ ਵਿੱਚ ਅਸ਼ੋਕ ਕੁਮਾਰ ਨੂੰ ਪੀਆਰਓ, ਹੰਸਰਾਜ ਬੰਗੜ ਨੂੰ ਐਡਵਾਈਜ਼ਰ ਆਫ ਐਜੂਕੇਸ਼ਨ, ਅਮਰਜੀਤ ਕੌਰ ਨੂੰ ਮਹਿਲਾ ਵਿੰਗ ਦੀ ਸਰਪ੍ਰਸਤ ਨਿਯੁਕਤ ਕੀਤਾ ਗਿਆ। ਇਸ ਦੌਰਾਨ ਜਿੱਥੇ ਨਿਯੁਕਤ ਕੀਤੇ ਆਗੂਆਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਸਰੂਪ ਸਿੰਘ ਖਲਵਾੜਾ ਅਤੇ ਬਹਾਦਰ ਸਿੰਘ ਸੰਗਤਪੁਰ ਤੋਂ ਇਲਾਵਾ ਪਰਮਿੰਦਰ ਸਿੰਘ ਜੰਡੂ ਨੇ ਕਿਹਾ ਕਿ ਲੋਕਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਸੰਬੰਧੀ ਹੀ ਇਹ ਮੀਟਿੰਗ ਰੱਖੀ ਗਈ ਹੈ, ਜਦਕਿ ਉਹਨਾਂ ਦੇ ਹੱਲ ਅਤੇ ਅਫਸਰਾਂ ਤੱਕ ਪਹੁੰਚ ਕਰਨ ਲਈ ਹੀ ਇਹ ਚੋਣ ਕੀਤੀ ਗਈ ਹੈ। ਉਹਨਾਂ ਕਿਹਾ ਕਿ ਫਰੰਟ ਲੋਕ ਸੇਵਾ ਲਈ ਵਚਨਬੱਧ ਹੈ। ਮੀਟਿੰਗ ਦੌਰਾਨ ਸੁਖਬੀਰ ਸਿੰਘ ਕਿੰਦੜਾ, ਮਧੂਸੂਦਨ ਸਿੰਘ, ਪ੍ਰਕਾਸ਼ ਸਿੰਘ, ਤੇਜਿੰਦਰ ਬਿੱਟਾ, ਹਰਨੇਕ ਸਿੰਘ, ਗੁਲਜ਼ਾਰ ਸਿੰਘ, ਮੱਖਣ ਸਿੰਘ ਤੋਂ ਇਲਾਵਾ ਹੋਰ ਮੈਂਬਰ ਵੀ ਹਾਜ਼ਰ ਸਨ।
ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ। ਪਰਮਾਤਮਾ ਨੇ ਇਸ ਪਬਲਿਕ ਸੇਵਾ ਡੈਮੋਕ੍ਰੇਟ ਫਰੰਟ ਪੰਜਾਬ ਨੂੰ ਬਖਸ਼ਿਸ਼ ਕੀਤਾ ਹੈ, ਜਿਸ ਦੀ ਮੀਟਿੰਗ ਅੱਜ ਸਿਟੀ ਹਾਲ ਫਗਵਾੜਾ ਹੁਸ਼ਿਆਰਪੁਰ ਰੋਡ 'ਤੇ ਹੋਈ ਹੈ, ਜਿਹਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਵਰਕਰਾਂ ਨੇ ਸ਼ਿਰਕਤ ਕੀਤੀ ਹੈ। ਵੱਖ-ਵੱਖ ਇਲਾਕਿਆਂ ਤੋਂ ਪੰਚ, ਸਰਪੰਚ ਅਤੇ ਸਾਬਕਾ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮ, ਸਾਰੇ ਡਿਪਾਰਟਮੈਂਟਾਂ ਦੇ। ਉਹਦੇ ਵਿੱਚ ਅੱਜ ਅਸੀਂ ਇੱਕ ਅਹਿਮ ਫੈਸਲਾ ਕੀਤਾ ਆ ਕਿ ਜਿਹਦੇ ਵਿੱਚ ਕਿ ਜੋ ਸਮਾਜ ਅੰਦਰ ਕੁਰੀਤੀਆਂ ਅਤੇ ਸਮਾਜ ਨੂੰ ਜੋ ਤਕਲੀਫਾਂ ਆ ਰਹੀਆਂ, ਜਿਵੇਂ ਕਿ ਸਿੱਖਿਆ ਵਿਭਾਗ ਦੇ ਵਿੱਚ ਇਸ ਵੇਲੇ ਬੜੀ ਪਰੇਸ਼ਾਨੀ ਔਰ ਗਰੀਬ ਲੋਕਾਂ ਨੂੰ ਆ ਰਹੀ ਹੈ। ਇਸੇ ਤਰ੍ਹਾਂ ਮਹਿੰਗੇ ਜਿਹੜੇ ਹਸਪਤਾਲ ਆ, ਹਸਪਤਾਲਾਂ ਦੇ ਵਿੱਚ ਬੜੀ ਮਹਿੰਗੀ ਜਿਹੜੀ ਦਵਾਈਆਂ ਅਤੇ ਉਹਦਾ ਇਲਾਜ ਜਿਹੜਾ ਆ, ਉਹਦਾ ਬੜਾ ਮੁਸ਼ਕਿਲ ਹੋ ਗਿਆ ਆ। ਉਹਦੇ ਲਈ ਅਤੇ ਇਸੇ ਤਰ੍ਹਾਂ ਪ੍ਰਸ਼ਾਸਨ ਦੇ ਵਿੱਚ ਜਿਵੇਂ ਕਿ ਪੁਲਿਸ ਵੱਲੋਂ ਸਾਡੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਤਾਂ ਹੋਰ ਵੀ ਸਾਰੇ ਵੱਖ ਡਿਪਾਰਟਮੈਂਟਾਂ ਦੇ ਸਾਡੇ ਅਫਸਰ ਸਾਹਿਬਾਨ ਆਏ ਆ, ਅਤੇ ਇਹਦੇ ਵਿੱਚ ਮਹਿਲਾ ਸਮਾਜ ਨੂੰ ਵੀ ਤੋਰਨ ਦੇ ਲਈ ਅਸੀਂ ਬੀਬੀ ਅਮਰਜੀਤ ਕੌਰ ਸਾਬਕਾ ਸਰਪੰਚ ਅਤੇ ਇਸੇ ਤਰ੍ਹਾਂ ਦਰਜਾ ਬਦਰਜਾ ਸਾਰੇ ਵਿਅਕਤੀਆਂ ਨੂੰ ਅੱਜ ਸਿਰੋਂ ਪਾਉ ਪਾ ਕੇ ਡੈਮੋਕ੍ਰੇਟ ਫਰੰਟ ਨੇ ਔਰ ਉਹਨਾਂ ਨੂੰ ਸਨਮਾਨ ਕੀਤਾ, ਤਾਂ ਕਿ ਸਮਾਜ ਦੀਆਂ ਆਉਣ ਵਾਲੀਆਂ ਜਿਹੜੀਆਂ ਕੁਰੀਤੀਆਂ ਆ ਜਾਂ ਉਹਨਾਂ ਦੀ ਸੇਵਾ ਆ, ਇਹ ਇੱਕ ਵੱਖਰੀ ਕਮੇਟੀ ਬਣ ਕੇ ਔਰ ਉਹਨਾਂ ਇਸ ਇੱਕ ਜਿਹੜੀ ਆ ਸੇਵਾ ਕਰ ਸਕੇ। ਇੱਕ ਛੋਟਾ ਜਿਹੜਾ ਇਹਦਾ ਕਮੇਟੀ ਬਣਾਈ ਜਾਊਗੀ ਅਤੇ ਉਹ ਬਕਾਇਦਾ ਤੌਰ 'ਤੇ ਵੱਖ-ਵੱਖ ਡਿਪਾਰਟਮੈਂਟਾਂ ਦੇ ਨਾਲ ਜਿੰਨੇ ਅਫਸਰ ਅਸੀਂ ਲਾਏ ਹੈ ਔਰ ਉਹਨਾਂ ਦੇ ਨਾਲ ਇਹ ਸਾਰੀ ਸਾਡੀ ਪਬਲਿਕ ਸੇਵਾ ਡੈਮੋਕ੍ਰੇਟਿਕ ਫਰੰਟ ਦੇ ਮੈਂਬਰ ਅਤੇ ਜਾਂ ਕਿਸੇ ਨੂੰ ਵੀ ਵਿਅਕਤੀ ਤੌਰ 'ਤੇ ਕਿਸੇ ਵੀ ਸਮਾਜ ਦੇ ਵਿੱਚ ਗਰੀਬ ਭਰਾ ਨੂੰ ਸਾਡੇ ਨੂੰ ਔਰ ਉਹ ਜ਼ਰੂਰਤ ਹੋਵੇ ਔਰ ਉਹਦਾ ਫੋਨ ਜਿਹੜਾ ਹੈਗਾ ਉਹਨਾਂ ਨੂੰ ਸਾਥ ਦਿੱਤਾ ਜਾਊਗਾ। ਇਸੇ ਤਰ੍ਹਾਂ ਪਬਲਿਕ ਸੇਵਾ ਡੈਮੋਕ੍ਰੇਟਿਕ ਫਰੰਟ ਦਾ ਜੋ ਪ੍ਰੋਗਰਾਮ ਹੈ, ਇਹ ਰਾਜਨੀਤਿਕ ਉੱਪਰ ਉੱਠ ਕੇ ਔਰ ਲੋਕਾਂ ਦੀ ਸੇਵਾ ਕਰਨ ਲਈ ਤਿਆਰ ਆ ਅਤੇ ਕਰਦਾ ਰਹੂਗਾ। ਅੱਜ ਇਹ ਜਿਹੜੀ ਭਰਵੀਂ ਮੀਟਿੰਗ ਹੋਈ ਹੈ, ਮੈਂ ਸਾਰੇ ਵਰਕਰ ਇੱਥੇ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।